ਹੈ ਨਹੀਂ ਕੁਛ ਨਹੀਂ ਇਹਦੇ ਵਿੱਚ।
ਬੈਗ ਚੈੱਕ ਕਰਾ।
ਨਹੀਂ, ਕੁਛ ਨਹੀਂ ਹੈਗਾ ਵੀਰੇ ਇਹਦੇ ਵਿੱਚ।
ਮੈਂ ਕਹਿੰਦਾ ਬੈਗ ਚੈੱਕ,
ਨਹੀਂ ਹੈ ਨਹੀਂ, ਕੁਛ ਨਹੀਂ ਹੈਗਾ ਵੀਰੇ।
ਲੈ ਆਹ ਦੇਖੋ ਬਾਈ, ਚੱਕਰ ਪੈ ਗਿਆ। ਕੀ ਗੱਲ ਹੋ- ਕੀ ਗੱਲ ਹੋ ਗਈ ਬਾਈ?
bag check, bag check ਕਰਾ ਯਾਰ।
sir, ਕੁਛ ਨਹੀਂ ਹੈਗਾ ਜੀ, ਬੈਗ ਚੈੱਕ ਕਰਨ ਨੂੰ ਕਹਿ ਰਿਹਾ। ਨਹੀਂ ਵੀਰੇ, ਕੁਛ ਨਹੀਂ।
ਉਹ ਤਾਂ ਬਾਈ ਉਹ ਤਾਂ ਕਰਨਾ ਅਗਲੇ ਨੇ, ਤੁਸੀਂ ਬੈਗ ਚੱਕ ਕਰਾ ਦਿਓ।
ਤੂੰ ਬੈਗ ਚੈੱਕ, ਬੈਗ ਚੈੱਕ ਕਰਾ ਦੋ, ਗੱਲ ਮੁੱਕੀ।
ਨਹੀਂ ਵੀਰੇ, ਕੁਛ ਵੀ ਨਹੀਂ ਹੈਗਾ, ਤੁਹਾਡੇ ਸਾਹਮਣੇ ਤਾਂ ਖੜੀ ਆ ਮੈਂ।
ਨਹੀਂ, ਤੁਸੀਂ ਬੈਗ ਚੈੱਕ ਕਰਾਓ ਸਾਨੂੰ। ਤੁਸੀਂ ਬੈਗ ਚੈੱਕ ਕਰਾ ਦਿਓ, ਅਸੀਂ
ਕੀ
ਬੈਗ ਚੈੱਕ ਕਰਾਓ ਬੈਗ।
ਤਾਂ ਘਰ।
ਗੱਲ ਕੀ ਹੋ ਗਈ?
ਹੈ ਨਹੀਂ, ਬੈਗ ਦੇ ਵਿੱਚ
ਤੁਸੀਂ
ਤੇ ਫਿਰ
ਕੁਛ ਨਹੀਂ ਹੈਗਾ ਵੀਰੇ।
ਤੁਸੀਂ ਬੈਗ ਚੈੱਕ ਕਰਾ ਦਿਓ, ਅਸੀਂ ਤੁਹਾਨੂੰ ਦੇਖੋ
ਦਿਖਾ ਤਾਂ ਦਿਓ ਜੇ ਫਿਰ ਨਹੀਂ ਹੈਗਾ।
ਬੇਫਾਲਤੂ ਵੀਡੀਓ ਬਣਾਈ ਜਾਂਦੇ, ਕੁਛ ਵੀ ਨਹੀਂ ਹੈਗਾ ਗਾ।
ਤੇ ਫਿਰ ਦਿਖਾ ਦਿਓ।
ਵੀਡੀਓ ਦਾ ਬਾਈ, ਹੁਣ ਵੀਡੀਓ ਦਾ ਮੇਰੀ ਗੱਲ ਸੁਣੋ ਇੱਕ ਮਿੰਟ। ਸਾਡਾ ਤਾਂ ਕੰਮ ਹੈ, ਅਸੀਂ ਤਾਂ ਪੱਤਰਕਾਰ ਬੰਦੇ ਆ, ਤਾਂ ਵੀਡੀਓ ਬਣਾਉਣੀ ਹੈ।
ਬੈਗ।
ਐ ਤੁਸੀਂ ਕਿਵੇਂ ਬੈਗ ਫਰੋਲ ਸਕਦੇ ਹੋ? ਮੈਂ ਤੁਹਾਡੇ ਸਾਹਮਣੇ ਖੜੀ ਆ।
ਅਸੀਂ ਤੁਹਾਨੂੰ ਆਪ ਕਹੀਏ ਨਾ, ਤੁਸੀਂ ਬੈਗ ਚੈੱਕ ਕਰਾ ਦਿਓ। ਜੇ ਸਾਡੀ ਚੀਜ਼ ਵਿੱਚ ਨਾ ਹੋਈ ਤਾਂ ਅਸੀਂ ਤੁਹਾਨੂੰ ਕੁਝ ਨਹੀਂ ਛੱਡ ਦਾਂਗੇ।
ਹੈ ਨਹੀਂ ਵੀਰੇ, ਕੁਛ ਵੀ ਨਹੀਂ ਹੈਗਾ ਵੀਰੇ ਇਹਦੇ ਵਿੱਚ।
ਹਾਂ, ਤੇ ਫਿਰ ਦਿਖਾ ਤਾਂ ਦਿਓ।
ਤੁਸੀਂ ਸਾਨੂੰ ਬੈਗ ਚੈੱਕ ਕਰਾ ਦਿਓ।
ਆ ਲਓ, ਤੁਹਾਨੂੰ ਤਸੱਲੀ ਕਰ ਲਓ ਤੁਸੀਂ, ਹੈ ਨਹੀਂ ਇਹਦੇ ਵਿੱਚ।
ਕੀ ਗੱਲ ਗੱਲ ਕੀ ਹੋਈ ਹੈ ਬਾਈ? ਗੱਲ ਗੱਲ ਕੀ ਹੋਈ ਹੈ?
ਯਾਰ, ਬੈਗ 'ਚ ਸਮਾਨ ਆ ਬਈ ਆਪਣੀ ਦੁਕਾਨ ਦਾ।
ਅੱਛਾ,
ਹਾਂ, ਮਾ- ਸਮਾਨ ਲੈਣ ਆਇਆ।
ਨਹੀਂ ਵੀਰੇ, ਮੈਂ ਚੋਰ ਨਹੀਂ ਥੋੜੀ ਆ ਵੀਰੇ, ਮੈਂ ਤਾਂ ਫੋਨ ਖਰੀਦਣ ਆਈ ਸੀਗੀ, ਵੈਸੇ ਦੇਖ ਰਹੀ ਸੀ ਫੋਨ, ਇਹਦੇ ਵਿੱਚ ਕੁਛ ਵੀ ਨਹੀਂ ਹੈਗਾ।
ਤੇ ਫਿਰ ਦਿਖਾਉਣ ਚ ਕੀ ਜਾਂਦਾ?
ਫਿਰ ਤੁਸੀਂ ਦਿਖਾਉਂਦੇ ਕਿਉਂ ਨਹੀਂ ਬਾਈ?
ਜਦੋਂ ਕੁਛ ਹੈ ਨਹੀਂ ਫਿਰ ਉਹਦੇ ਦਿਖਾਉਣ ਦਾ ਕੀ ਮਤਲਬ ਆ? ਇਹਦੇ ਵਿੱਚ ਕੁਛ ਨਹੀਂ ਹੈਗਾ,
ਫਿਰ
ਜੇ ਸੱਚੇ ਹੋਵੋਗੇ ਤੁਸੀਂ ਦਿਖਾ ਦਿਓ, ਤੁਸੀਂ ਦਿਖਾ
ਸਾਹਮਣੇ ਖੜੀ ਆ ਮੈਂ।
ਹਾਂ, ਸਾਡੀ ਤਸੱਲੀ ਹੋ ਜੂ।
ਦਿਓ ਫਿਰ ਦਿਖਾ ਦਿਓ ਤੁਸੀਂ ਬੈਗ।
ਵੀਰੇ, ਸੱਚੀ ਆ ਮੈਂ ਮੈਂ ਕਹਿ ਰਿਹਾ ਮੈਂ
ਬਾਈ, ਤੁਹਾਡੇ ਨਾਲ ਪਹਿਲਾਂ ਕਦੇ ਹੋਈ ਹੈ ਜੀ ਠੱਗੀ ਠੋਰੀ ਕਦੇ ਤੁਹਾਡੇ ਨਾਲ ਪਹਿਲਾਂ?
ਬਈ ਯਾਰ, ਬਹੁਤ ਵਾਰੀ ਇਹੋ ਜਿਹੇ ਬਹੁਤ ਆਉਂਦੇ ਆ ਬਈ ਯਾਰ। ਹੁਣ ਤੁਸੀਂ ਆਪ ਦੇਖੋ ਯਾਰ, ਲੈ ਜੇ ਅਸੀਂ ਕਮਲੇ, ਅਸੀਂ ਦੁਕਾਨਦਾਰ ਬੰਦੇ
ਹੂੰ ਆਹ
ਵੀਰੇ ਮੈਂ
ਅਸੀਂ।
ਦੇਖੋ ਬਾਈ, ਇੱਥੋਂ ਨਾ ਬਾਈਕ ਨਾ ਮੇਰੀ ਦੁਕਾਨ ਭਰੀ ਹੋਈ ਸੀ, ਖਾਲੀ ਹੋ ਗਈ।
ਆ ਆ ਦੇਖੋ,
ਠੀਕ ਹੈ।
ਮੈਂ ਮੈਂ ਕਿਸੇ ਚੀਜ਼ ਨੂੰ ਹੱਥ ਤੱਕ ਨਹੀਂ ਲਾਇਆ ਜੀ, ਇਹ ਤਾਂ ਵੈਸੇ ਹੀ ਕਹਿ ਰਿਹਾ।
ਆਹ ਤਾਂ ਸਾਰੇ ਭਰਿਆ ਸੀ।
ਨਹੀਂ
ਅੱਛਾ, ਨਹੀਂ ਫਿਰ ਇੱਕ ਮਿੰਟ, ਤੁਸੀਂ ਦਿਖਾ ਸਕਦੇ ਹੋ। ਇਹ ਤੁਸੀਂ ਦਿਖਾਉਂਦੇ ਕਿਉਂ ਨਹੀਂ?
ਦਿਖਾ ਰਿਹਾ ਜੀ ਬੈਗ, ਇਹਦੇ ਵਿੱਚ ਕੁਛ ਨਹੀਂ ਹੈਗਾ।
ਕੀ ਨਹੀਂ ਨਹੀਂ, ਉਹ ਤਾਂ ਠੀਕ ਹੈ, ਤੁਸੀਂ ਆਪਾਂ ਉਹ ਕਰੋ ਨਾ, ਚੈੱਕ ਕਰਾਓ। ਚੈੱਕ ਕਿਉਂ ਕਰਾਉਂਦੇ ਬਾਈ? ਕੀ ਗੱਲ ਹੈ?
ਉਹ ਬੈਗ ਚੈੱਕ ਕਰਾਓ, ਤੁਸੀਂ ਚੈੱਕ ਕਰਾ ਦਿਓ ਬੈਗ, ਕਿੱਡੀ ਗੱਲ ਆ ਫਿਰ।
ਅੱਛਾ
ਵੀਰੇ ਨਹੀਂ, ਕੁਛ ਨਹੀਂ ਹੈਗਾ, ਤੁਸੀਂ ਕਿਉਂ ਐਵੇਂ ਉਹ ਕਰੀ ਜਾਂਦੇ ਹੋਗੇ?
ਅੱਛਾ ਬਾਈ, ਚੱਕਰ
ਹੈ ਨਹੀਂ ਇਹਦੇ ਵਿੱਚ ਕੁਛ ਵੀ ਨਹੀਂ ਹੈਗਾ।
ਆ ਆ ਕੀ ਆ ਕੀ ਆ ਕੀ
ਚੱਕਰ ਆਹ ਦੇਖ ਯਾਰ, ਆਹ ਦੇਖ ਬਾਈ, ਆਹ ਕੀ ਆਹ ਆਹ ਫੜਿਆ ਗਿਆ ਸਮਾਨ।
ਤੁਸੀਂ ਆਪ ਉਹ ਕਰੀ ਜਾਂਦੇ ਹੋ, ਕੁਛ ਨਹੀਂ ਹੈਗਾ ਇਹਦੇ ਵਿੱਚ।
ਆਹ ਕੀ ਆਹ ਕੀ ਫੜਿਆ ਗਿਆ ਬਾਈ?
ਆ ਕੀ ਆ ਕੀ ਹੈ?
ਨਹੀਂ, ਕੁਛ ਵੀ ਨਹੀਂ, ਮੈਂ ਤਾਂ ਕੁਛ ਵੀ ਨਹੀਂ ਕੀਤਾ ਜੀ।
ਆਹ ਆਹ ਕੀ ਆ, ਤੁਸੀਂ ਬਾਈ ਆਹ ਫੜ ਲਿਆ ਅਗਲੇ ਨੇ। ਦਿਖਾ ਬਾਈ, ਕੀ ਕੀ ਚੱਕਿਆ ਇਹਨਾਂ ਨੇ?
ਇੱਕ ਪਾਵਰ ਬੈਂਕ।
ਨਾਲੇ ਹੋਰ ਚੈੱਕ ਕਰਦੇ ਆ ਬੈਗ 'ਚ ਕੀ ਨਿਕਲੂ, ਕੋਈ ਗੱਲ ਨਹੀਂ।
ਇੱਕ ਦਿਖਾਈ। ਕਰੋ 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 ਬਾਈ, ਕਰੋ ਕਰੋ ਕਰੋ।
ਨਹੀਂ, ਕੁਛ ਵੀ ਨਹੀਂ ਹੈਗਾ ਵੀਰੇ ਇਹਦੇ ਵਿੱਚ।
ਕੋਈ ਨਹੀਂ ਤਾਂ ਬਾਈ ਚੈੱਕ ਕਰਨਗੇ ਨਾ, ਉਹ ਚੈੱਕ ਕਰਨਗੇ। ਚੈੱਕ ਕਰੋ ਬਾਈ, ਚੈੱਕ ਕਰੋ ਕਰੋ, ਚੈੱਕ ਕਰੋ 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 ਚੈੱਕ।
ਲੈ, ਇੱਕ ਆ ਚਾਰਜਰ ਨਿਕਲਿਆ।
ਅੱਛਾ, ਆਈਫੋਨ ਦਾ ਚਾਰਜਰ ਹੈ। ਆ ਆ ਫੋਨ ਹੈ ਜੀ।
ਆਹ ਫੋਨ ਦੇਖੋ,
ਹੈ ਬਾਈ, ਕਿੰਨੇ ਕਿੰਨੇ ਦਾ ਮੋਬਾਈਲ ਆ ਬਾਈ ਇਹ? ਕਿੰਨੇ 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 ਦਾ ਬਾਈ?
ਆ ਫੋਨ ਮੈਂ ਸੈਕਿੰਡ ਹੈਂਡ ਕੱਟਿਆ ਕੱਲ ਵੀਰੇ, ਚਾਰ ਹਜ਼ਾਰ ਰੁਪਏ ਦਾ ਕੱਟਿਆ। ਆ ਚਾਰਜਰ ਨਿਕਲਿਆ।
ਚਾਰ ਹਜ਼ਾਰ ਦਾ। ਆ ਦੇਖ ਯਾਰ, ਇਹ ਇਦੋਂ ਵੱਡਾ ਇਦੋਂ ਵੱਡੀ ਚੋਰੀ ਕੀ ਹੋਊਗੀ ਯਾਰ? ਸ਼ਰੇਆਮ ਗੋਂਦਿਆਣੇ ਮੰਡੀ ਦੇ ਵਿੱਚ ਬਾਈ ਇੱਕ ਔਰਤ ਵੱਲੋਂ ਦੁਕਾਨ ਤੇ ਚੋਰੀ ਹੋ ਗਈ ਹੈ, ਸਾਡੇ ਭਰਾ ਦੀ ਦੁਕਾਨ ਹੈ ਬਾਈ। ਯਾਰ ਹੁਣ ਕੀ ਕਾਰਵਾਈ ਕੀ ਕਾਰਵਾਈ ਬਣਦੀ ਇਹਦੇ?
ਕਾਰਵਾਈ ਕੀ ਕਰਨੀ ਹੈ ਵੀਰੇ, ਬਸ ਆਪਾਂ ਸਮਾਨ
ਨਹੀਂ ਨਹੀਂ, ਪੁਲਿਸ ਨੂੰ ਫੋਨ ਲਾ, ਪੁਲਿਸ ਨੂੰ ਫੋਨ ਫੋਨ ਕਰ ਬਾਈ।
ਵੀਰੇ,
ਪੁਲਿਸ ਨੂੰ ਫੋਨ,
ਅਸੀਂ ਅਸੀਂ- ਨਹੀਂ, ਅਸੀਂ ਕੋਈ ਨਹੀਂ,
ਪੁਲਿਸ ਨੂੰ ਫੋਨ ਨਾ ਲਾਓ ਤੁਸੀਂ,
ਪੁਲਿਸ ਨੂੰ ਫੋਨ ਕਰ
ਅਸੀਂ ਅਸੀਂ ਨਹੀਂ ਨਹੀਂ, ਦੇਖ ਬਾਈ, ਅਸੀਂ ਅਸੀਂ ਵੀਡੀਓ ਨਹੀਂ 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 ਬਾਈ, ਇਹ ਤਾਂ ਬਾਈ ਇਹ ਤਾਂ
ਬੈਗ ਤਾਂ ਫਰੋਲ ਲੈਣਾ, ਤੁਹਾਡਾ ਸਮਾਨ ਲੈ ਗਿਆ। ਨਹੀਂ, ਰਹਿਣ ਦਿਓ ਵੀਰੇ, ਮੈਂ ਤੁਹਾਡੇ ਸਾਹਮਣੇ ਸਮਾਨ ਰੱਖਤਾ ਨਾ।
ਹੈਲੋ ਹੈਲੋ ਜਨਾਬ,
ਵੀਡੀਓ ਬਣੂਗੀ ਬਾਈ ਇਹ ਤਾਂ।
ਵੀਰੇ ਨਾ ਤੁਸੀਂ ਫੋਨ ਨਾ ਕਰੋ, ਤੁਹਾਡੇ ਸਾਹਮਣੇ
ਫੋਨ ਕਿਉਂ ਨਾ ਕਰਿਓ?
ਮੈਂ ਆਪਣੇ ਮ- ਭੁਪਿੰਦਰ ਬੋਲਦਾ ਜੀ
ਤੁਹਾਡੇ ਸਾਹਮਣੇ ਸਮਾਨ
ਨਹੀਂ
ਮੋਬਾਈਲਾਂ ਦੀ ਦੁਕਾਨ ਤੋਂ।
ਨਿਕਲਿਆ, ਮੈਂ ਕਿਹੜਾ ਲੈ ਕੇ ਬਾਗੀ?
ਨਹੀਂ ਬਈ, ਫੋਨ ਤਾਂ ਹੋਊਗਾ।
ਤੁਸੀਂ ਫੋਨ ਨਾ ਕਰੋ ਵੀਰੇ।
ਤੂੰ ਚੱਕਿਆ ਕਿਉਂ ਬਾਈ?
ਉਹ ਆਪਣੇ ਦੁਕਾਨ ਤੇ ਨਾ ਲੇਡੀਜ਼ ਸੀਗੇ ਤੇ
ਫੋਨ ਤਾਂ ਹੋਊਗਾ।
ਚੱਕਿਆ ਕਿਉਂ?
ਨਾ ਸਮਾਨ ਸਮੂਨ ਜਿਹਾ ਚੱਕ ਲਿਆ ਜੀ ਇਹਨਾਂ ਨੇ।
ਮੈਂ ਤਾਂ ਗਲਤੀ ਹੋ ਗਈ ਜੀ, ਰਹਿਣ ਦਿਓ ਤੁਸੀਂ।
ਆਇਓ ਮਾੜਾ ਜਿਹਾ।
ਗਲਤੀ ਦਾ ਦੁਬਾਰਾ ਨਹੀਂ ਹੋਣੀ ਚਾਹੀਦੀ।
ਵੀਰੇ, ਕੱਟ ਦਿਓ ਫੋਨ।
ਆਉਂਦੇ ਜੀ, ਆਉਂਦੇ।
ਆਉਂਦੇ।
ਹਾਂਜੀ।
ਗਲਤ ਲਾਣਾ ਹੁਣ
ਹਾਂਜੀ, ਆਉਂਦੇ ਆ ਆਪਣੇ ਏਐਸਆਈ ਏਐਸਆਈ ਸਾਹਿਬ ਆਉਂਦੇ ਆ।
ਆ ਬਾਈ, ਆ ਬਾਈ ਆ ਦੇਖੋ ਬਾਈ, ਦੇਖ ਅਸੀਂ ਆਏ ਸੀ ਇੱਥੇ ਗੋਂਦੇ ਨੇ ਮੰਡੀ ਮੋਬਾਈਲ ਦਾ ਕੰਮ ਕਰਾਉਣ, ਠੀਕ ਹੈ? ਤੇ ਇਹਨੇ ਬਾਈ ਆ ਬੱਚੇ ਦੇ ਕੱਪੜੇ ਇਹਦੇ, ਠੀਕ ਹੈ, ਪਤਾ ਨਹੀਂ ਕਿੱਥੋਂ ਆਈ ਹੈ ਕੁੜੀ। ਆ ਆ ਵੀਵੋ ਦਾ ਫੋਨ ਸੀ ਬਾਈ, ਵੀਵੋ ਦਾ ਫੋਨ ਬਾਈ ਕਿੰਨੇ ਦਾ ਕਿੰਨੇ ਦਾ ਕੱਟਿਆ ਸੀਗਾ ਫੋਨ ਇਹ?
ਕੱਪੜਿਆਂ ਦੇ ਥੱਲੇ ਲੁਕੋਇਆ ਸੀ।
ਚਾਰ ਹਜ਼ਾਰ ਰੁਪਏ ਦਾ ਲਿਆ ਸੀ ਬਾਈ ਆਪਾਂ।
ਚਾਰ ਹਜ਼ਾਰ ਦਾ।
ਹਾਂਜੀ,
ਤੇ ਇਹ ਮਤਲਬ ਨਵਾਂ ਫੋਨ ਕਿੰਨੇ ਦਾ ਇਹ?
ਨਵਾਂ ਫੋਨ ਬਾਰਾਂ ਤੇਰਾਂ ਹਜ਼ਾਰ ਦਾ ਫੋਨ ਹੈ।
ਇੱਕ ਤਾਂ ਬਾਈ ਆ ਫੋਨ ਚੋਰੀ ਕਰ ਲੈਣੀ, ਠੀਕ ਹੈ। ਨੰਬਰ ਦੋ ਬਾਈ ਆਹ ਅਡਾਪਟਰ, ਠੀਕ ਹੈ, ਇੱਕ ਦੋ ਹਜ਼ਾਰ ਅਡਾਪਟਰ ਹੈ ਬਾਈ।
ਅਡਾਪਟਰ ਐਪਲ ਦਾ ਓਰੀਜਨਲ ਵੀਰੇ। ਹਾਂ, ਦੋ ਹਜ਼ਾਰ ਰੁਪਏ ਦਾ ਅਡਾਪਟਰ।
ਤੇ ਆਹ ਕੀ ਚੱਕ, ਇਹ ਸੀ ਕੀ, ਇਹ ਸਟੈਂਡ ਵੀ
ਸਟੈਂਡ ਆ ਜੀ, ਬਾਈਕ ਸਟੈਂਡ।
ਇਹ ਝੂਠ ਬੋਲੀ ਜਾਂਦੇ ਆ ਵੀਰੇ, ਮੈਂ ਇਹ ਝੂਠ ਬੋਲੀ ਜਾਂਦੇ,
ਚੱਕ ਲਿਆ ਬਾਈ ਨੇ। ਬਾਈ ਅਸੀਂ ਵੀ ਤੁਹਾਡੀ ਵੀਡੀਓ ਬਣਾਈ ਜਾਂਦੇ, ਕਮਾਲ ਕਰੀ ਜਾਂਦੀ ਹੈ, ਦੱਸ ਤੂੰ।
ਤੁਹਾਡੇ ਸਾਹਮਣੇ
ਅਸੀਂ ਆਪ
ਮੈਂ ਕੁਝ ਨਹੀਂ।
ਤੁਹਾਡੇ ਸਾਹਮਣੇ ਨਿਕਲੇ ਜੀ ਬੈਗ ਤੋਂ।
ਦੇਖਿਆ ਨਾ, ਲਾ ਵੀਡੀਓ ਬਣਾ ਯਾਰ, ਇਹਦੀ ਵੀਡੀਓ ਬਣਾ, ਬਣਾ ਵੀਡੀਓ ਬਣਾ ਯਾਰ। ਅਬ ਤੂੰ ਬਣਾ ਬਈ ਵੀਡੀਓ ਯਾਰ, ਇੱਕ ਮੈਂ ਬਣਾਉਂਦਾ ਵੀਡੀਓ, ਖੜ ਜਾ ਇੱਕ ਮਿੰਟ।
ਚਲੋ ਕੋਈ ਗੱਲ ਨਹੀਂ ਵੀਰੇ, ਤੇ ਤੁਹਾਡਾ ਸਮਾਨ ਮਿਲ ਗਿਆ ਨਾ, ਮੈਂ ਕਿਹੜਾ ਲੈ ਕੇ ਭੱਜ ਗਈ, ਤੁਸੀਂ ਵੀਡੀਓ ਨਾ ਬਣਾਓ ਜੀ।
ਕੋਈ ਨਹੀਂ, ਕੋਈ ਨਹੀਂ ਬਾਈ, ਖੜ ਜਾ ਇੱਕ ਮਿੰਟ। ਫੇਰ ਬਾਈ ਤੂੰ ਇੱਕ ਤਾਂ ਤੂੰ ਚੋਰੀ ਕਰਦੀ ਐ, ਨਾਲੇ ਚੋਰੀ, ਨਾਲੇ ਕਹਿੰਦੀ ਸੀਨਾ ਚੋਰੀ, ਕਮਾਲ ਹੈ।
ਚਲ ਕੋਈ ਗੱਲ ਨਹੀਂ, ਗਲਤੀ ਹੋ ਗਈ ਵੀਰੇ, ਤੁਸੀਂ ਆਪ ਫੋਨ
ਗਲਤੀ ਨਹੀਂ ਬਾਈ, ਗਲਤੀ ਨਹੀਂ, ਮੈਂ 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 ਕਰਦਾ ਪੁਲਿਸ ਨੂੰ ਫੋਨ, ਕਰਦਾ ਇੱਕ ਮਿੰਟ।
ਨਹੀਂ ਨਹੀਂ, ਗਲਤੀ ਨਹੀਂ ਨਾ।
ਅੱਜ ਦੁਕਾਨ ਤੇ ਬਰਾ ਸਾਰਾ ਸਮਾਨ ਦੇਖ, ਸ਼ਰੇ ਐਂ ਤਾਂ ਹਰੇਕ ਹੀ ਚੋਰੀ ਕਰਕੇ ਲੈ ਜੇ, ਜਿਵੇਂ ਤੂੰ ਤੂੰ ਚੋਰੀ ਕਰੀ ਜਾਂਦੀ ਹੈ ਬਾਈ। ਇਹ ਇੱਕ ਗੱਲ ਥੋੜੀ ਨਾ, ਕੁਛ ਕੁਛ ਨਹੀਂ ਬਾਈ, ਨਹੀਂ।
ਕੁਛ ਕੁਛ ਨਹੀਂ ਵੀਰੇ, ਤੁਹਾਡੇ ਸਾਹਮਣੇ ਪਿਆ ਸਮਾਨ, ਰਹਿਣ ਦਿਓ, ਤੁਸੀਂ ਫੋਨ ਨਾ ਕਰੋ ਵੀਰੇ, ਮੇਰੀ ਬੇਇੱਜ਼ਤੀ ਹੋ ਜੂ, ਬੇਇੱਜ਼ਤੀ ਹੋ ਜੂ।
ਮੈਨੂੰ ਇਹ ਦੱਸ ਦੇ ਇੱਕ ਮਿੰਟ ਬਾਈ, ਇੱਕ ਮਿੰਟ ਦੱਸ ਦੇ, ਇੱਕ ਮਿੰਟ।
ਆਏ ਚ ਹੈ ਹੀ ਨਹੀਂ।
ਕੋਈ ਨਹੀਂ, ਕੋਈ ਨਹੀਂ। ਤੂੰ ਇਹ ਦੱਸ ਹੁਣ ਤੱਕ ਵੀ ਤੂੰ ਬਾਈ ਕਿੰਨੀਆਂ ਚੋਰੀਆਂ ਕੀਤੀਆਂ? ਸੱਚ ਸੱਚ ਦੱਸ ਦੇ, ਤੇਰਾ ਪਿੰਡ ਕਿਹੜਾ, ਕਿੱਥੋਂ ਦੀ ਹੈ ਤੂੰ, ਤੇਰਾ ਕੀ ਨਾਂ ਹੈ?
ਮੈਂ ਮੈਂ ਤਾਂ ਅੱਜ ਹੀ ਆਈ ਸੀ ਜੀ ਫੋਨ ਲੈਣ, ਅੱਜ ਹੀ ਮਰਜ਼ੀ।
ਇਹਨਾਂ ਬਾਈ ਆਪਣਾ ਫੋਨ ਸਾਂਭ ਯਾਰ, ਇਹਦਾ ਕੁਝ ਨਹੀਂ ਪਤਾ, ਸਮਾਨ ਸਾਂਭ। ਅੱਜ ਨਹੀਂ, ਤੂੰ ਇਹ ਦੱਸ ਵੀ ਤੇਰਾ ਭਾਈ ਐਡਰੈਸ ਕਿਹੜਾ ਹੈ, ਤੇਰਾ ਉਹ ਦਿਖਾ, ਤੇਰਾ ਆਧਾਰ ਕਾਰਡ ਦਿਖਾ। ਆ ਅਸੀਂ ਚੈੱਕ ਕਰਦੇ, ਬੈਗ ਚੈੱਕ ਕਰਦੇ ਆ ਬਾਈ ਯਾਰ, ਖੜ ਜਾ। ਹਾਂ ਕੋਈ ਨਹੀਂ, ਠੀਕ ਹੈ।
ਇਹਨਾਂ ਦੇ
ਸੋ ਬਾਈ ਇਹ ਦੇਖੋ ਜੀ, ਸ਼ਰੇਆਮ ਇਹਨੇ ਚੋਰੀ ਕੀਤੀ ਹੈ ਬਾਈ। ਦੁਕਾਨ ਦਾ ਕੀ ਨਾਂ ਆਪਣੀ ਦਾ ਹੈ?
ਮੋਬਾਈਲ ਮਾਰਟ ਵੀਰੇ, ਮੋਬਾਈਲ ਮਾਰਟ।
ਤੇ ਅੱਗੇ ਬਾਈ ਕਿਤੇ ਹੋਇਆ ਤੁਹਾਡੇ ਨਾਲ ਕਿਤੇ ਇਹ ਜੀ?
ਨਹੀਂ, ਅੱਗੇ ਨਹੀਂ ਹੋਇਆ। ਦੇਖੋ, ਕਦੇ ਆਉਂਦੇ ਆ ਪਰ ਅਸੀਂ ਇੱਧਰ ਖੜੇ ਰਹਿੰਦੇ ਆ। ਅੱਜ ਅਸੀਂ ਮਤਲਬ ਕੋਈ ਕੰਮ ਕਰੀ ਜਾਂਦੇ ਸੀਗੇ, ਇਹਨਾਂ ਦੇ ਇੱਧਰ ਆਉਣਾ ਹੋਇਆ।
ਪਰ ਬਾਈ
ਮੈਂ ਤਾਂ ਮੈਂ ਤਾਂ ਦੇਖਿਆ ਹੀ ਆ ਵੀਰੇ ਸਾਰਾ, ਲੁਕੋਇਆ ਥੋੜੀ ਆ ਕੁਛ, ਮੈਂ ਲੁਕੋਇਆ ਥੋੜੀ ਆ ਕੁਛ ਵੀਰੇ, ਤੁਹਾਡੇ ਸਾਹਮਣੇ ਪਿਆ।
ਬਾਈ ਇੱਕ ਮਿੰਟ ਬੋਲਣਾ, ਸਾਡੀ ਸਾਡੀ ਗੋਂਦਲੇ ਮੰਡੀ 'ਚ ਬਹੁਤ ਗੰਦ ਪਿਆ ਹੋਇਆ ਜੋ। ਬਾਈ ਇਹ ਦੱਸ ਵੀ ਗੋਂਦਲੇ ਮੰਡੀ 'ਚ ਤੂੰ ਪਹਿਲਾਂ ਕਿੰਨੇ ਮਤਲਬ ਜਦੋਂ ਪੁੱਲ ਜੋਨੀ ਕੋਲੇ ਹੁੰਦੇ ਸੀ, ਕਿੰਨੇ ਲੋਕ ਨਵੇਂ ਫੋਨ ਲੈਂਦੇ ਸੀ ਤੇ ਲੈ ਕੇ ਭੱਜੇ ਆ?
ਬਈ ਤੁਸੀਂ ਐਂ ਦੇਖ ਲਓ, ਬਹੁਤ ਜ਼ਿਆਦਾ ਹੋਈ ਜਾਂਦਾ ਵੀਰੇ ਕਰਪਸ਼ਨ, ਬਹੁਤ ਬਹੁਤ ਜ਼ਿਆਦਾ ਕਰਪਸ਼ਨ ਹੋਈ ਜਾਂਦਾ ਮੰਡੀ 'ਚ।
ਉਹ ਉਹ ਸਾਨੂੰ ਡਿਟੇਲ 'ਚ ਦੱਸ ਦਿਓ, ਠੀਕ ਹੈ? ਮੈਂ ਕੈਮਰੇ, ਹਾਂ ਦੱਸੋ ਦੱਸੋ ਮਾੜਾ ਜਿਹਾ।
ਦੇਖੋ, ਇੱਥੋਂ ਲੇਡੀਜ਼ ਤੋਂ ਲੋਕ ਫੋਨ ਲੈ ਲੈ ਕੇ ਭੱਜੀ ਜਾਂਦੇ ਆ, ਠੀਕ ਆ।
ਹੂੰ
ਸਾਡੀ ਮੰਡੀ 'ਚ ਇੱਕ ਔਰਤ ਨੇ ਦਸ ਘਰਾਂ 'ਚ ਚੋਰੀ ਕਰ ਲਈ ਹੈਗੀ ਆ।
ਹੂੰ ਹੂੰ
ਬਹੁਤ ਕਰਪਸ਼ਨ ਵਧਿਆ ਪਿਆ। ਇਹਨੂੰ ਤੁਸੀਂ ਆਪ ਦੇਖ ਰਹੇ ਹੋ, ਇਸ ਟਾਈਮ ਸਟੇਸ਼ਨ ਤੋਂ ਲੋਕ ਰੇਲਵੇ ਪਲੇਟਫਾਰਮ ਤੇ ਖੜੇ ਹੁੰਦੇ ਆ।
ਇਹ ਬਾਈ ਇਹ ਇਹ ਬਾਈ ਔਰਤ ਕਿੱਥੋਂ ਆਇਆ, ਸਾਨੂੰ ਇਹ ਦੱਸੋ। ਇਹ ਦੱਸ ਨਹੀਂ ਰਹੀ, ਇਹ ਆਪਣੇ ਮੰਡੀ ਮੰਡੀ ਤੋਂ ਹੀ ਹੈ?
ਇਹ ਮੈਨੂੰ ਵੀ ਨਹੀਂ ਪਤਾ ਵੀਰੇ, ਅੱਜ ਪਹਿਲੀ ਵਾਰੀ ਸਾਡੇ ਕਸਟਮਰ ਬਣ ਕੇ ਆਏ ਆ। ਦੇਖੋ, ਤੇ ਪਹਿਲੀ ਵਾਰ ਕਸਟਮਰ ਬਣ ਕੇ ਆਏ ਆ ਤੇ ਆਹ ਸਮਾਨ ਇਹਨਾਂ ਤੋਂ ਬਰਾਮਦ ਹੋਇਆ, ਤੁਹਾਡੇ ਸਾਹਮਣੇ ਆ।
ਅੱਛਾ,
ਅੱਧਾ ਸਮਾਨ ਮੇਰੇ ਕੋਲ ਥੱਲੇ ਰੱਖਦਾ ਇਹਨਾਂ ਦੇ ਮੈਂ, ਤੇ ਹੋਰ ਥੋੜਾ ਮੋਟਾ ਕੈਸ਼ ਸੀਗਾ ਕਿਉਂਕਿ ਗੱਲਾਂ ਨੇੜੇ ਆ।
ਕੈਸ਼ ਚੈੱਕ, ਕੈਸ਼ ਚੈੱਕ ਕਰ ਲਾ ਬਾਈ, ਕੈਸ਼ ਚੈੱਕ ਕਰ ਮਾੜੀ ਜਿਹੀ।
ਕੈਸ਼ ਇਹਨਾਂ ਦੇ ਬੈਗ 'ਚ ਹੀ ਚੈੱਕ ਕਰ ਲਓ।
ਨਹੀਂ, ਮੈਂ ਚੈੱਕ ਦਾ ਕੀ ਨਹੀਂ।
ਨਹੀਂ ਨਹੀਂ, ਬੈਗ 'ਚ ਤਾਂ ਕੈਸ਼ ਨਹੀਂ ਹੋਣੀ, ਬੈਗ ਬੈਗ ਤੁਸੀਂ ਰਹਿਣ ਦਿਓ, ਤੁਸੀਂ ਉਹ ਚੈੱਕ ਕਰੋ, ਕੈਸ਼ ਕੁਛ ਤਾਂ ਨਹੀਂ ਚੋਰੀ ਕੀਤੀ ਨਾ?
ਕੈਸ਼ ਹੈਗਾ ਵੀਰੇ ਆਪਣੇ ਕੋਲ, ਕੋਈ ਗੱਲ ਨਹੀਂ, ਕੈਸ਼ ਨਹੀਂ ਹੋਇਆ ਕੁਛ, ਪਰ ਆਹ ਸਮਾਨ ਬਰਾਮਦ ਹੋਇਆ ਇਹਨਾਂ ਕੋਲ।
ਬਾਈ ਤੂੰ ਆਪਦਾ ਟਿਕਾਣਾ ਦੱਸ ਦੇ, ਤੇਰਾ ਨਾਂ ਕੀ ਹੈ, ਕਿੱਥੋਂ ਆਈ ਹੈ ਤੂੰ, ਠੀਕ ਹੈ, ਤੂੰ ਕਿੱਥੇ ਰਹਿੰਦੀ ਹੈ, ਸਾਨੂੰ ਇਹ ਕਲੀਅਰ ਕਰ ਦੇ। ਨਹੀਂ ਪਤਾ ਕੀ ਹੈ, ਇਹਨਾਂ ਕੰਮਾਂ ਦੇ ਵਿੱਚ ਕੁਛ ਨਹੀਂ ਰੱਖਿਆ, ਤੇਰੇ ਛਿੱਤਰ ਪਰੇਡ ਰੋਡ ਰੋਜ਼ ਹੋ ਜਾਣੀ ਹੈ, ਫਿਰ ਤੂੰ ਪਛਤਾਏਂਗੀ।
ਵੀਰੇ, ਤੁਸੀਂ ਵੀਡੀਓ ਨਾ ਬਣਾਓ, ਮੈਂ ਮਾਫੀ ਮੰਗਦੀ ਹਾਂ।
ਵੀਡੀਓ ਤਾਂ ਬਾਈ ਅਸੀਂ ਵੀਡੀਓ ਤਾਂ ਅਸੀਂ ਬਣਾ ਲਈ,
ਕੋਈ ਗੱਲ ਨਹੀਂ, ਚਲੋ ਗਲਤੀ ਹੋ ਗਈ ਮੈਥੋਂ, ਅੱਗੇ ਤੋਂ ਨਹੀਂ ਕਰਦੀ। ਤੁਸੀਂ ਵੀਡੀਓ ਨਾ ਬਣਾਓ, ਨਾਲੇ ਪੁਲਿਸ ਨੂੰ ਫੋਨ ਕਰ ਦਿਓ ਤੁਸੀਂ ਵੀਰੇ।
ਪੁਲਿਸ ਦਾ ਬਾਈ ਅਸੀਂ ਫੋਨ ਉਹਦੀ ਕਰ ਦਿਆਂਗੇ। ਤੂੰ ਸਾਨੂੰ ਕਿਹਨਾਂ ਦੱਸ ਦੇ ਭਾਈ, ਤੇਰਾ ਕਿਹੜਾ ਟਿਕਾਣਾ ਹੈ, ਕਿੱਥੋਂ ਆਈ ਹੈ, ਇਹ ਤੋਂ ਬਾਅਦ ਕਿੰਨੀਆਂ ਚੋਰੀਆਂ ਕੀਤੀਆਂ, ਸੱਚੀ ਸੱਚੀ ਗੱਲ ਦੱਸ ਦੇ। ਅਸੀਂ ਵੀਡੀਓ ਬਣਾ, ਤੇਰੀ ਵੀਡੀਓ ਨਾਲ ਨਾਲ ਡਿਲੀਟ ਮਾਰ ਦਿਆਂਗੇ ਅਸੀਂ।
ਮੈਂ ਕੋਈ ਚੋਰੀ ਨਹੀਂ ਕੀਤੀ ਜੀ, ਮੈਂ ਤਾਂ ਅੱਜ ਹੀ ਬਸ ਫਸ ਗਈ, ਅੱਜ ਹੀ ਇੱਕ ਦੋ ਬਸ ਪਹਿਲਾਂ ਇੱਕ ਦੋ ਇੱਕ ਦੋ ਕੀਤੀਆਂ ਨੇ ਜੀ, ਇਸ ਤੋਂ ਪਹਿਲਾਂ ਫੋਨ ਹੀ ਕੀਤੇ ਸੀ ਜੀ।
ਝੂ ਝੂਠ ਨਾ, ਮੈਂ ਖੜਿਆ, ਮੈਂ ਪੁਲਿਸ ਨੂੰ ਫੋਨ ਕਰਦਾ। ਕੀ ਕੀ ਕੀਤਾ, ਕੀ ਕੀ ਚੋਰੀ ਚੋਰੀ ਕੀਤਾ, ਕਿੰਨੇ ਕਿੰਨੇ ਫੋਨ ਚੋਰੀ ਕੀਤੇ ਆ? ਦੋ। ਬਾਈ ਫਿਰ ਤੂੰ ਕੰਮ ਕਿਉਂ ਨਹੀਂ ਕਰਦੀ? ਫਿਰ ਤੂੰ ਚੋ ਚੋਰੀ ਕਿਉਂ ਕਰਦੀ ਹੈ? ਤੈਨੂੰ ਚੋਰੀ ਕਰਨ ਦਾ ਕੀ ਇਹੋ ਜਿਹਾ ਤੈਨੂੰ ਕੀ ਸ਼ੌਂਕ ਪਿਆ ਵੀ ਤੂੰ ਚੋਰੀ ਤੈਨੂੰ ਚੋਰੀ ਕਰਨੀ ਚੋਰੀ ਕਰਨੀ ਮਜਬੂਰੀ ਬਣ ਗਈ? ਦੱਸ, ਤੇਰੀਆਂ ਪਹਿਲਾਂ ਬਹੁਤ ਵੀਡੀਓ ਵਾਇਰਲ ਹੋਈਆਂ।
ਚਲੋ ਕੋਈ ਨਹੀਂ, ਗਲਤੀ ਮੰਨਦੀ ਆ ਜੀ।
ਯਾਰ ਤੈਨੂੰ ਤੂੰ ਇਹ ਦੱਸ ਵੀ ਦੁਕਾਨ ਵਾਲਿਆਂ ਤੇ ਤੂੰ ਕਿਵੇਂ ਵਿਸ਼ਵਾਸ ਬਣਾਉਂਦੀ ਹੈ, ਦੁਕਾਨ ਵਾਲਿਆਂ ਕੋਲੇ ਕਿਵੇਂ ਆਉਂਦੀ ਹੈ, ਕੀ ਕਹਿੰਦੀ ਹੈ ਉਹਨਾਂ ਨੂੰ, ਕਿਵੇਂ ਉਹਨਾਂ ਨੂੰ ਜਾਲ 'ਚ ਫਸਾਉਂਦੀ ਹੈ, ਸਾਨੂੰ ਇਹ ਗੱਲ ਕਲੀਅਰ ਕਰ ਦੇ।
ਬਸ ਮੈਂ ਆਈ ਕਾਊਂਟਰ ਤੋਂ ਇੱਧਰ, ਇਹਨਾਂ ਨੂੰ ਫੋਨ ਦਿਖਾਉਣ ਕੇ ਆਏ, ਉੱਧਰ ਉਲਝ ਗਏ ਫੋਨ ਦਿਖਾਉਣ ਦੇ ਵਿੱਚ, ਮੈਂ ਸਮਾਨ ਕਿੱਟ ਦੇ ਵਿੱਚ ਪਾ ਲਿਆ ਸੀ।
ਹੂੰ ਤੂੰ ਦੱਸ ਵੀਰੇ, ਤੁਹਾਡੀ ਦੁਕਾਨ ਤੁਹਾਡੀ ਆਪਣੀ ਹੈ, ਇਹ ਸਾਂਝਾ ਤੁਹਾਡਾ ਕੰਮ?
ਦੁਕਾਨ ਸਾਂਝਾ ਸਾਂਝਾ ਦੋਵਾਂ ਦਾ।
ਕਿਵੇਂ ਕਿਵੇਂ ਫੜਿਆ, ਕਿਵੇਂ ਫੜੀ ਗਈ ਹੈ, ਕੀ ਇਹ ਕਿਵੇਂ ਤੁਹਾਨੂੰ ਕਿਵੇਂ ਉਲਝਾਇਆ, ਕਿਵੇਂ ਇਹਨੇ ਤੁਹਾਨੂੰ ਗੱਲਾਂ 'ਚ?
ਇਹ ਤਾਂ ਇਹ ਇਹਨਾਂ ਨੂੰ ਕਹਿੰਦੀ ਵੀ ਸਾਨੂੰ ਫੋਨ ਦਿਖਾ ਦਿਓ ਵੀ ਮੈਂ ਸੈਕਿੰਡ ਹੈਂਡ ਲੈਣਾ ਕੋਈ ਵੀ ਦੋ ਚਾਰ ਹਜ਼ਾਰ ਵਾਲਾ।
ਹੂੰ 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 ਹੂੰ
ਇਹ ਉੱਧਰ ਉਲਝ ਗਏ, ਮੈਂ ਉਧਰੋਂ ਉਧਰ ਦੀ ਆ ਗਿਆ ਤੇ ਮੈਂ ਦੇਖ ਲਿਆ, ਮੈਂ ਕਿਹਾ ਵੀ ਆਹ ਤਾਂ ਵੀ ਦੇਖ ਦੇਖੀ ਜਾਂਦੀ ਮੈਂ
ਇਹ ਯਾਰ ਬਾਈ ਬਹੁਤ ਵਧੀਆ ਬੰਦਾ, ਮਤਲਬ ਆਏਗਾ ਇਹਨੂੰ ਚਾਹ ਪਾਣੀ ਪੁੱਛਦਾ।
ਹੂੰ।
ਤੇ ਬਾਈ ਕਿਵੇਂ ਉਲਝਾਇਆ ਤੁਹਾਨੂੰ ਯਾਰ?
ਮੈਂ ਫੋਨ ਦਿਖਾ ਰਿਹਾ ਇਹਨਾਂ ਨੂੰ, ਇੱਕ ਮੇਰਾ ਹੋਰ ਕਸਟਮਰ ਸੀਗਾ, ਤੁਹਾਨੂੰ ਪਤਾ ਦੁਕਾਨਦਾਰੀ ਕਸਟਮਰ ਆਉਂਦੇ ਜਾਂਦੇ ਰਹਿੰਦੇ ਆ।
ਹਾਂ। ਹੂੰ ਹੂੰ
ਇਹ ਕਹਿੰਦੇ ਵੀ ਦੋ ਘੇਰ ਵਾਲਾ ਫੋਨ ਦਿਖਾ ਦਿਓ। ਮੈਂ ਫੋਨ ਅੱਜ ਮੈਂ ਕਿਹਾ ਮੈਂ ਤੁਹਾਨੂੰ ਦਿਖਾਇਆਗਾ, ਜਿਹੜਾ ਇਹਨਾਂ ਨੇ ਚੱਕਿਆ ਐਂ ਰੱਖ ਤੇ।
ਹੂੰ
ਤੇ ਜਦੋਂ ਮੈਂ ਉਧਰੋਂ ਕਸਟਮਰ ਨਾਲ ਗੱਲ ਕਰਨ ਲੱਗਿਆ ਤੇ ਇਹਨਾਂ ਨੇ ਇੱਕ ਬੈਗ 'ਚ ਪਾ ਲਿਆ, ਬਾਕੀ ਮੈਂ ਉਧਰੋਂ ਕਸਟਮਰ ਨਾਲ ਗੱਲ ਕਰਕੇ ਸਿੱਧੇ ਹੀ ਰੱਖ ਤੇ।
ਠੀਕ ਹੈ ਜੀ। ਅੱਛਾ, ਇਹਨੇ ਸਾਰਾ ਕੁਝ ਪਾ ਲਿਆ ਜੀ।
ਇੰਨੀ ਦੇ ਜੇ ਉਧਰੋਂ ਸਮਾਨ ਸਮੂਨ ਚੱਕ ਕੇ ਪਾ, ਇੰਨੀ ਦੇਰ 'ਚ ਮੇਰਾ ਬ੍ਰਦਰ ਆਇਆ,
ਬਾਈ ਬਾਈ ਦੇ ਬਾਈ ਦੀ ਨਾ ਦੁਕਾਨ 'ਚ ਇੱਕ ਹੀ ਬਹੁਤ ਵੱਡੀ ਕਮੀ ਹੈ, ਬਾਈ ਦੇ ਕੈਮਰਾ ਇਧਰੋਂ ਇੱਕ ਲੱਗਿਆ ਇੱਕ ਲੱਗਿਆ ਹੋਇਆ ਹੈ।
ਫੋਕਸ ਨਹੀਂ ਕਰ ਰਿਹਾ। ਹਾਂਜੀ
ਇਹ ਬਾਈ ਚਾਰੇ ਪਾਸੇ ਤੁਸੀਂ ਕੈਮਰੇ ਲਵਾਓ, ਹਨਾ?
ਹਾਂਜੀ ਹਾਂਜੀ। ਤੇ ਜਦੋਂ ਕੀ ਗੱਲ ਹੋਈ, ਜਦੋਂ ਮੈਂ ਧਿਆਨ ਨਹੀਂ ਮਾਰਿਆ, ਜਦੋਂ ਬ੍ਰਦਰ ਆਇਆ ਨਾਲ ਤੇ ਇਦਾਂ ਕਰਕੇ ਜਦੋਂ ਇਹਨਾਂ ਨੇ ਚੈੱਕ ਕੀਤਾ ਵੀ ਇਹ ਕੁਛ ਨਾ ਕੁਛ ਇੱਧਰ ਖੜੇ ਨੇ, ਤੇ ਮਤਲਬ ਕਿ ਚਲੋ ਮਾ ਸਮਾਨ ਚੱਕੀ ਜਾਂਦੇ ਨੇ।
ਹਾਂ। ਹੂੰ
ਉਸ ਤੋਂ ਬਾਅਦ ਫਿਰ ਅਸੀਂ ਰਲ ਕੇ ਇਹਨਾਂ ਦਾ ਬੈਗ ਚੈੱਕ ਕੀਤਾ ਤੁਹਾਡੇ ਸਾਹਮਣੇ ਹੁਣ, ਤੇ ਇਹਨਾਂ ਦੇ ਆਹ ਸਮਾਨ ਇਹਨਾਂ ਤੋਂ ਬਰਾਮਦ।
ਉਹ ਤਾਂ ਬਾਈ ਤੁਹਾਡੀ ਕਿਸਮਤ ਚੰਗੀ ਹੈ ਵੀ ਕੈਮਰਾ ਲੱਗਿਆ ਸੀ, ਨਹੀਂ ਤੁਹਾਡੇ ਤੇ ਇਲਜ਼ਾਮ ਵੀ ਲਾ ਸਕਦੇ ਸੀ ਕੋਈ ਇਹ।
ਹਾਂਜੀ, ਲਾ ਸਕਦੇ ਸੀ ਵੀਰੇ, ਜਮਾਂ ਲਾ ਸਕਦੇ ਸੀ, ਕੋਈ ਦੂਰਾ ਨਹੀਂ।
ਹੂੰ ਕੈਮਰੇ ਕਿਉਂ ਲਵਾਉਂਦੇ ਆ ਬਾਈ ਤੁਸੀਂ? ਕੈਮਰਾ ਲਵਾਉਣ ਦਾ ਕੀ ਕਾਰਨ?
ਸਿਕਿਉਰਿਟੀ ਆ ਵੀਰੇ ਸਾਡੀ। ਦੇਖੋ ਅੱਜ ਇਹ ਕੁਛ ਹੋ ਗਿਆ, ਠੀਕ ਹੈ, ਇੱਥੋਂ ਫੋਕਸ ਕਰ ਰਿਹਾ ਸੀ, ਜੇ ਤੁਹਾਨੂੰ ਨਾ ਪਤਾ ਲੱਗਦਾ ਬਾਅਦ ਚ ਤਾਂ ਫੜਿਆ ਨਹੀਂ ਜਾਣਾ ਸੀ, ਇਹਨਾਂ ਦਾ ਮੂੰਹ ਕਵਰ ਹੈ, ਠੀਕ ਹੈ, ਮੂੰਹ ਕਵਰ ਹੈ, ਫੜੇ ਨਹੀਂ ਜਾਣੇ ਸੀ।
ਹੂੰ ਇਹ ਮੈਂ ਮੂੰਹ ਕਿਉਂ ਕਵਰ ਕਰਦੇ ਆ? ਹੁਣ ਇੱਕ ਗਰਮੀ ਆ ਗਈ, ਗਰਮੀ ਨੂੰ ਇਹ ਆਪਦਾ ਗਰਮੀ।
ਗਰਮੀ ਕਰਕੇ ਨਹੀਂ ਮੂੰਹ ਕਵਰ ਕਰਦੇ ਵੀਰੇ, ਕਿਉਂਕਿ ਦੇਖੋ ਜਿਹੜੀ ਇਦਾਂ ਦਾ ਕੰਮ ਕਰ ਰਿਹਾ ਹੁਣ, ਜੇ ਕੋਈ ਚੋਰੀ ਕਰ ਰਿਹਾ, ਇਹਨਾਂ ਦਾ ਫੇਸ ਕਵਰ ਹੈ, ਕੱਲ ਨੂੰ ਜੇ ਫੇਸ ਤੋਂ ਫੜੇ ਜਾਣਗੇ।
ਹੂੰ ਹੂੰ ਨਹੀਂ ਫਿਰ ਇਹ ਤਾਂ ਕਹਿੰਦੇ ਵੀ ਅਸੀਂ ਬਾਈ ਜਿਹੜੀ ਗਰਮੀ ਹੈ, ਗਰਮੀ ਕਰਕੇ।
ਗਰਮੀ ਕਰਕੇ ਆਪਾਂ ਨੂੰ ਵੀ ਗਰਮੀ ਲੱਗਦੀ ਹੈ ਵੀਰ।
ਇਹ ਬਾਈ ਗਰਮੀ ਦਾ ਨਜਾਇਜ਼ ਫਾਇਦਾ ਉਠਾਉਂਦੇ ਆ ਵੀਰੇ।
ਬਿਲਕੁਲ ਬਾਈ ਜੀ, ਹੁਣ ਇਹਨਾਂ ਨੂੰ ਕਹੋ ਮੂੰਹ ਖੋਲ੍ਹਣਾ, ਖੋਲ੍ਹਦੇ ਕਿਉਂ ਨਹੀਂ?
ਹੂੰ
ਕੋਈ ਗੱਲ ਤਾਂ ਤਾਂ ਹੀ ਹੈ।
ਹਾਂ, ਮਤਲਬ ਤੁਹਾਨੂੰ ਇਹ ਹੋ ਜਾਂਦਾ ਵੀ ਸਾਡੇ ਕੋਲ ਲੇਡੀਜ਼ ਕੱਪੜੇ ਸਮਾਨ ਲੈਣ ਆਈ ਹੈ ਕੱਪੜਾ।
ਇੱਕ ਲੇਡੀਜ਼ 'ਤੇ ਯਕੀਨ ਹੁੰਦਾ ਜੀ ਬੰਦੇ ਨੂੰ ਵੀ ਲੇਡੀਜ਼ ਆਈ ਹੈ, ਚਲੋ ਕਸਟਮਰ ਜੈਨੂਅਨ ਆ।
ਹੂੰ
ਹੁਣ ਜੇ ਮੂੰਹ ਬੰਨ੍ਹ ਕੇ ਆਏ ਆ, ਹੁਣ ਇਹਨਾਂ ਨੂੰ ਕਹਿ ਦੋ ਮੂੰਹ ਦਿਖਾਉਣ, ਜੇ ਨਹੀਂ ਗਲਤ ਤਾਂ ਜੀ।
ਹੂੰ ਹੂੰ ਦਿਖਾਓ ਬਾਈ ਕੱਪੜਾ, ਕੱਪੜਾ ਲਾਓ, ਕੱਪੜਾ ਲਾਓ।
ਮੈਂ ਸਮਾਨ ਫੜਾਤਾ ਨਾ ਜੀ ਜਿਹੜਾ ਕੱਢਿਆ ਸੀ, ਚੱਕਿਆ ਸੀ, ਹੁਣ ਕੱਪੜੇ ਨਾਲ ਕੀ ਮਤਲਬ ਜੀ ਇਹ?
ਬਾਈ ਫਿਰ ਤੁਸੀਂ ਹੁਣ ਚੋਰੀ ਦਾ ਮੰਨਦੇ ਹੋ ਨਾ?
ਚੋਰੀ ਮੰਨਦੇ ਆ ਜੀ ਮੈਂ।
ਤੁਸੀਂ ਆਪਣਾ ਨਾਂ ਤਾਂ ਦੱਸ ਦਿਓ, ਨਾਂ ਐਡਰੈਸ ਕੀ ਹੈ, ਪਤਾ ਕੀ ਹੈ?
ਨਾ, ਮੈਂ ਬਠਿੰਡੇ ਤੋਂ ਪਰਮਜੀਤ ਕੌਰ ਹਾਂ ਜੀ।
ਅੱਛਾ, ਕਿੱਥੇ ਰਹਿੰਦੇ ਹੋ?
ਬਠਿੰਡੇ ਰਹਿੰਦੀ ਹਾਂ ਜੀ।
ਬਾਈ ਇਹ ਬਠਿੰਡੇ ਰਹਿੰਦੀ ਹੈ। ਚਲੋ ਆਪਾਂ ਹੁਣ ਇਹਦਾ ਐਡਰੈਸ ਦਾ ਕੀ ਪਤਾ ਕਰਨਾ ਹੈ। ਤੇ ਇਹ ਬਾਈਆਂ ਨਾਲ- ਬਾਈ ਕਹਿੰਦੇ ਸਾਡੇ ਮੰਡ- ਗੋਂਦਨੇ ਮੰਡੀ 'ਚ ਬਹੁਤ ਚੋਰੀਆਂ ਹੋਈਆਂ। ਬਾਈ ਕਿੰਨੇ ਸਾਲ ਹੋ ਗਏ ਤੁਹਾਡੇ ਚੋਰੀਆਂ ਹੁੰਦਿਆਂ ਨੂੰ? ਸਹੀ ਸੀ ਦੱਸੋ ਵੀ ਇਹ ਜਿਹੜਾ ਵਾਰਦਾਤਾਂ ਹੋਈਆਂ, ਕਿੰਨਾ ਟਾਈਮ ਹੋ ਗਿਆ ਇਹ ਵਾਰਦਾਤਾਂ ਹੁੰਦਿਆਂ ਨੂੰ?
ਦੇਖੋ ਜੀ, ਇਹ ਇਬਾਦਤ ਹੁਣ ਦੋ ਤਿੰਨ ਸਾਲ ਦੀ ਬਹੁਤ ਜ਼ਿਆਦਾ ਹੈ।
ਅੱਛਾ ਜੀ।
ਇਹ ਦੋ ਤਿੰਨ ਸਾਲ ਤੋਂ ਇੰਨਾ ਕੁ ਜ਼ਿਆਦਾ ਕੰਮ ਵੱਧ ਗਿਆ ਕਿ ਆਪਣੇ ਲੇਡੀਜ਼ ਜੋ ਕਿ ਹੈਗੇ ਆ ਸ਼ਰੀਫ, ਜੋ ਕੰਨ ਨੂੰ ਫੋਨ ਲਾ ਕੇ ਆਪਣੀ ਗਲੀ 'ਚ ਟੱਪ ਨਹੀਂ ਸਕਦੇ।
ਉਹ ਟੱਪ ਨਹੀਂ ਸਕਦੇ।
ਠੀਕ ਹੈ।
ਕਿੰਨੇ ਫੋਨ ਖੋਏ ਆ ਬਾਈ ਇਹ ਜੋਲੀ ਦੀ ਦੁਕਾਨ ਤੇ ਤੁਸੀਂ ਹੁੰਦੇ ਸੀ ਉਸ ਟਾਈਮ ਹਨਾ?
ਪਾਲੇ ਕੋਲ ਮੈਂ ਦੋ ਪਾਲੇ ਕੋਲ ਮੈਂ ਦੋ ਤਿੰਨ ਸਾਲ ਲਾਏ ਜੀ, ਦੇਖੋ।
ਪਾਲੇ ਕੋਲੇ। ਠੀਕ ਹੈ ਬਾਈ।
ਠੀਕ ਹੈ, ਸੈਮਸੰਗ ਕੰਪਨੀ 'ਚ ਸੀਗਾ ਮੈਂ।
ਹੂੰ।
ਉਸ ਤੋਂ ਬਾਅਦ ਮੈਂ ਅਸੀਂ ਦੋਨਾਂ ਨੇ ਭਰਾਵਾਂ ਨੇ ਰਾਏ ਕਰਕੇ ਮੈਂ ਆਪਦੀ ਦੁਕਾਨ ਕਰ ਲਈ।
ਹੂੰ।
ਮੈਂ ਪਾਲੇ ਨੇ ਅਸੀਂ ਰਾਏ ਕਰਕੇ ਮੈਂ ਉਹਨਾਂ ਨੂੰ ਕਿਹਾ, ਬਾਈ ਜੀ ਮੈਂ ਆਪਦੀ ਦੁਕਾਨ ਕਰਨੀ ਆ। ਉਹਨਾਂ ਨੇ ਮੇਰਾ ਸਾਥ ਦਿੱਤਾ, ਮੈਂ ਆਪਦੀ ਦੁਕਾਨ ਕੀਤੀ।
ਹੂੰ।
ਠੀਕ ਹੈ। ਉਹ ਉਧਰ ਹੁੰਦੇ ਸੀ ਅਸੀਂ, ਉਦੋਂ ਵੀ ਬਹੁਤ ਚੋਰੀਆਂ ਸੀ।
ਠੀਕ ਹੈ ਬਾਈ।
ਠੀਕ ਹੈ। ਉਦੋਂ ਤਾਂ ਪੁੱਛੋ ਨਾ ਕਿ ਸਾਡੇ ਕੈਮਰੇ ਦੇ ਚੱਲਦੇ ਚੱਲਦੇ ਬਥੇਰੇ ਲੋਕ ਫੋਨ ਚੱਕ ਕੇ ਲੈ ਗਏ ਸਾਡੇ।
ਕੈਮਰੇ 'ਚ ਬਾਈ?
ਕੈਮਰਾ 'ਚ ਇੱਕ ਐਕਸੈਸ ਸਾਡਾ ਚੱਕਿਆ ਗਿਆ, ਗਿਆਰਾਂ ਚੱਕਿਆ ਗਿਆ, ਸੱਤ ਚੱਕਿਆ ਗਿਆ, ਸਾਡੇ ਚਾਰ ਪੰਜ ਫੋਨ ਆਈਫੋਨ ਚੱਕੇ ਗਏ।
ਹੂੰ। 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 ਹੂੰ।
ਦੋ ਲੱਭ ਗਏ, ਤਿੰਨ ਹਲੇ ਤੱਕ ਲੱਭੇ ਨਹੀਂ। ਚਾਰ ਪੰਜ ਫੋਨ ਸੀਗੇ, ਹਜੇ ਤੱਕ ਪੜਤਾਲ ਹੋਈ ਜਾਂਦੀ ਉਹਨਾਂ ਦੀ।
ਠੀਕ ਹੈ ਜੀ।
ਇੰਨਾ ਕੁ ਜ਼ਿਆਦਾ ਕਰਪਸ਼ਨ ਵੱਧ ਗਿਆ, ਪੁੱਛੋ ਨਾ ਤੁਸੀਂ।
ਤੇ ਬਾਈ ਇਹ ਵੀ ਪਤਾ ਲੱਗਿਆ ਸੀਗਾ, ਕਹਿੰਦੇ ਵੀ ਪਿੱਛੇ ਜੇ ਆਪਣੀ ਮੰਡੀ ਦੇ ਬੰਦਿਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋਈ ਸੀ, ਕਹਿੰਦੇ ਵੀ ਜੋ ਕੋਈ ਬੰਦਾ ਕੁੜੀ ਫੋਨ ਲੈਂਦੀ ਹੈ, ਬੁੜੀ ਲੈਂਦੀ ਹੈ ਜਾਂ ਬੱਚਾ ਲੈਂਦਾ ਹੈ, ਤਾਂ ਉੱਥੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਫੋਨ ਨਵੇਂ ਲੈਣ ਗਏ ਤੇ ਉਹਨਾਂ ਨੂੰ ਵੀ ਉਹਨਾਂ ਦੇ ਫੋਨ ਖੋਹ ਕੇ ਭੱਜ ਜਾਂਦੇ ਸੀ ਉਹ। ਸੱਚ ਹੈ ਇਹ? ਤੇ ਉਹ ਉਹ ਫੋਨ ਵੇਚਣ ਆ ਜਾਂਦੇ ਸੀ ਬਾਅਦ ਚ।
ਇਹ ਸੱਚ ਹੈ ਵੀਰੇ, ਸੱਚ ਹੈ ਵੀਰੇ, ਕਿਉਂਕਿ ਪਤਾ ਕੀ ਗੱਲ ਆ, ਹੁਣ ਬਥੇਰੇ ਕੀ ਕਰਦੇ ਆ, ਹੁਣ ਇੱਥੋਂ ਖੋਲਿਆ, ਸਪੋਜ਼ ਕਰੋ ਪਾਲੇ ਦੀ ਦੁਕਾਨ ਤੋਂ ਚੱਕ ਲਿਆਏ, ਸਾਨੂੰ ਆ ਕੇ ਵੇਚਣ ਲੱਗ ਜਾਂਦੇ।
ਹਾਂ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਠੀਕ ਹੈ, ਇਹ ਤਾਂ ਸਾਡਾ ਗਰੁੱਪ ਹੁੰਦਾ।
ਤੁਸੀਂ ਲੈਂਦੇ ਨਹੀਂ ਬਾਈ ਹੈ?
ਨਹੀਂ ਨਹੀਂ ਵੀਰੇ, ਬਿਨਾਂ ਬਿੱਲ ਬਾਕਸ ਤੋਂ ਅਸੀਂ ਕੋਈ ਫੋਨ ਨਹੀਂ ਲੈਂਦੇ।
ਠੀਕ ਹੈ ਜੀ।
ਠੀਕ ਹੈ, ਜਾਂ ਜਿਸ ਤੋਂ ਵੀ ਲੈ ਕੇ ਮੰਨ ਕੇ ਚਲੋ ਹੁਣ ਚੱਕ ਕੇ ਵੇਚਣਾ ਤਾਂ ਹੈਗਾ ਹੀ ਕਿਸੇ ਨਾ ਕਿਸੇ ਨੂੰ।
ਹੂੰ ਹੂੰ।
ਜੇ ਜਾਂ ਤਾਂ ਜੇ ਇੱਥੋਂ ਚੋਰੀ ਕਰਨਗੇ, ਇੱਥੇ ਨਹੀਂ ਵੇਚਣਗੇ ਉਹ, ਉਹ ਬਠਿੰਡੇ ਜਾ ਕੇ ਵੇਚਣਗੇ, ਬਠਿੰਡੇ ਵਾਲੇ ਉਰੇ ਆ ਕੇ ਵੇਚਣਗੇ।
ਹਾਂਜੀ। ਜੀ ਬਾਈ।
ਠੀਕ ਹੈ, ਅਸੀਂ ਬਿਨਾਂ ਬਿੱਲ ਬਾਕਸ ਤੋਂ ਕੋਈ ਫੋਨ ਨਹੀਂ ਲੈਂਦੇ, ਸਾਡੀ ਸਾਰੀ ਮਾਰਕੀਟ ਦੀ ਯੂਨੀਅਨ ਆ।
ਇਹ ਹੋਗਾ ਬਾਈ ਬਹੁਤ ਸ਼ਰੇਆਮ ਗੁ- ਗੁੰਡਾਗਰਦੀ ਵਾਲੀ ਗੱਲ ਹੈ ਹਨਾ?
ਬਹੁਤ ਜ਼ਿਆਦਾ ਗੁੰਡਾਗਰਦੀ ਵਧੀ ਪਈ ਆ, ਦੇਖੋ ਰੇਲਵੇ ਸਟੇਸ਼ਨ ਤੇ।
ਤੇ ਬਾਈ ਫਿਰ ਪੁਲਿਸ ਕਿਉਂ ਨਹੀਂ ਇਹਨਾਂ ਨੂੰ ਕੁਝ ਕਹਿੰਦੀ ਯਾਰ? ਜਿਵੇਂ ਹੁਣ ਤੁਸੀਂ ਕਹਿੰਦੇ ਰੇਲਵੇ ਸਟੇਸ਼ਨ ਦੀ ਗੱਲ ਤੁਹਾਨੂੰ ਕਲੀਅਰ।
ਪੁਲਿਸ ਦੇਖੋ, ਪੁਲਿਸ ਵਿਚਾਰੀ ਕੀ ਕਰ ਸਕਦੀ? ਪੁਲਿਸ ਵੀ ਹੁਣ ਇੱਥੇ ਹੱਥ ਜੁੜੇ ਹੀ ਉਹਦੇ ਵਿੱਚ।
ਹੂੰ।
ਠੀਕ ਹੈ, ਇੱਕ ਅੱਧਾ ਹੋਵੇ ਤਾਂ ਮੰਨ ਜੀਏ, ਮੂੰਹ ਬੰਨੇ ਹੁੰਦੇ ਤੇ ਹੁਣ ਸਾਹਮਣੇ ਆ, ਹੁਣ ਪੁਲਿਸ ਕੀ ਕਰ ਲੂਗੀ, ਤੁਸੀਂ ਆਪ ਦੇਖੋ।
ਹੂੰ। ਤੇ ਆਹ ਦੇਖੋ ਬਾਈ, ਇਹ ਗਾ- ਗਾਹਕ ਆਉਂਦੇ, ਆ ਜਾਓ ਬਾਈ, ਆ ਜਾਓ ਹੈਗਾ। ਤੇ ਆਹ ਦੇਖੋ ਬਾਈ ਜੀ, ਸੋ ਵੀਰੇ ਜਿਹੜਾ ਇਹ ਕੀ ਹੈਗਾ ਬਾਈ ਆ ਸਾਡਾ ਤੇ ਮੋਬਾਈਲਾਂ ਦੀ ਦੁਕਾਨ ਹੈਗੀ। ਤੇ ਭਾਈ ਹੁਣ ਤੁਸੀਂ ਇਹੋ ਜਿਹਾ ਕੰਮ ਕਰੋਗੇ?
ਨਹੀਂ।
ਚੋਰੀ ਕਰੋਗੇ ਹੁਣ?
ਨਹੀਂ ਜੀ।
ਠੀਕ ਹੈ। ਤੇ ਇਹ ਗੱਲ ਥੋੜੀ ਮਾੜੀ ਹੈ, ਤੁਸੀਂ ਗਲਤੀ ਮੰਨਦੇ ਹੋ?
ਆਹ ਸੈਮਸੰਗ ਦਾ।
ਠੀਕ ਹੈ। ਆਹ ਦੇਖੋ ਹੁਣ ਬਾਈ ਵਰਗੇ ਮੋਬਾਈਲ ਲੈਣਾ ਇਹ ਹੈ। ਤੇ ਆਹ ਦੇਖੋ ਜੀ, ਠੀਕ ਹੈ। ਹੁਣ ਪੱਕੀ ਤੁਸੀਂ ਗਲਤੀ ਮੰਨਦੇ ਹੋ ਨਾ?
ਕਿੰਨੇ ਕਿੰਨੇ
ਹਾਂਜੀ ਜੀ।
ਹਾਂ, ਤੁਹਾਡੀ ਬਹੁਤ ਮਾੜੀ ਗੱਲ ਹੈ ਭਾਈ। ਤੇ ਇਹ ਚੀਜ਼ ਨਹੀਂ ਚੱਕਦੇ ਹੁੰਦੇ। ਤੇ ਮਾੜਾ ਜਿਹਾ ਮੂੰਹ ਤੋਂ ਕੱਪੜਾ ਲਾ ਦਿਓ ਇੱਕ ਵਾਰੀ ਹਨਾ, ਤੁਹਾਨੂੰ ਦਿਖਾ ਦਈਏ ਵੀ ਅਸੀਂ ਪਹਿਲਾਂ ਨਹੀਂ ਭਾਈ ਇਹਦਾ ਇੱਕ ਮੈਸੇਜ ਦਿੱਤਾ ਸਮਾਜ ਨੂੰ।
ਆ ਬਾਈ, ਇਹ ਆਪਾਂ ਜਿਹੜਾ ਮੈਸੇਜ ਦਿੱਤਾ ਹੈ ਨਾ, ਇਹ ਇੱਕ ਕਲਾਕਾਰਾਂ ਨੂੰ ਲੈ ਕੇ ਬਣਾਈ ਹੈ ਫਿਲਮ, ਸੱਚੀ ਹੈ ਨਾ ਇਹ?
ਹਾਂਜੀ ਵੀਰੇ, ਸੱਚੀ ਆ ਵੀਰੇ, ਜਮਾਂ ਸੱਚੀ ਹੈ।
ਇਹ ਸਾਨੂੰ ਇਹ ਦੱਸ ਦੇ ਵੀ ਕੀ ਕੀ ਹੋਇਆ ਸੀਗਾ ਜਦੋਂ ਆਪਾਂ ਪਾਲੇ ਦੀ ਦੁਕਾਨ ਤੇ ਹੁੰਦਾ ਹੁੰਦਾ ਸੀਗਾ, ਵੀ ਕਿੰਨੇ ਕਿੰਨੇ ਫੋਨ ਚੋਰੀ ਹੁੰਦੇ ਚੱਕਰ?
ਬਹੁਤ ਫੋਨ ਫੋਨ ਚੋਰੀ ਹੋਏ ਵੀਰੇ, ਤੁਹਾਡੇ ਸਾਹਮਣੇ ਆ। ਇੱਕ ਮੈਸੇਜ ਦਿੱਤਾ,
ਹਾਂ,
ਸਿੰਗਲ ਸਿਮ ਨਹੀਂ, ਸਿੰਗਲ ਸਿਮ ਨਹੀਂ,
ਬਹੁਤ ਬਹੁਤ ਵਧੀਆ ਮੈਸੇਜ ਆ, ਠੀਕ ਹੈ।
ਬਹੁਤ ਫੋਨ ਚੋਰੀ ਹੋਇਆ ਨਾ
ਡਬਲ ਸਿਮ 'ਚ ਇੱਕ ਹੀ ਰਹਿ ਗਿਆ ਵੀਰੇ।
ਬਹੁਤ ਫੋਨ ਚੋਰੀ ਹੁੰਦੇ ਆ,
ਪਾਲੇ ਦੇ ਤੇ ਜੋਨੀ ਜਦੋਂ ਕੋਈ ਫੋਨ ਲੈਂਦਾ ਸੀਗਾ।
ਜੂਨੀ ਦੇ ਵੀ ਬਹੁਤ ਹੋਇਆ, ਮੇਰੇ ਇੱਕ ਦੋ ਵਾਰੀ ਹੋਇਆ ਹੈਗਾ।
ਸਿੰਗਲ ਸਿਮ ਨਹੀਂ ਪਈ, ਡਬਲ ਸਿਮ 'ਚ ਰਹਿ ਗਿਆ।
ਦੇਖੋ ਕਪਲੇ ਅੱਜ ਕੱਲ੍ਹ ਕੀ ਕਰਦੇ ਆ ਪਤਾ ਕੀ ਹੈ, ਤਿੰਨ ਬੰਦੇ ਦੀ ਟੋਲੀ ਆ,
ਅੱਗੇ ਆ ਜਾਓ ਕੁਛ ਸੁਖੀ, ਇੱਧਰ
ਹਾਂਜੀ,
ਤਿੰਨ ਬੰਦਿਆਂ ਦੀ ਟੋਲੀ ਆ ਆਪਣੇ, ਮੇਰੇ ਨਾਲ ਹੋਈ ਹੈ, ਮੈਨੂੰ ਤਾਂ ਪਤਾ।
ਆ ਜਾਓ। ਹਾਂਜੀ, ਠੀਕ ਹੈ ਬਾਈ, ਠੀਕ ਹੈ ਜੀ,
ਮੈਂ ਇਕੱਲਾ ਸੀ ਦੁਕਾਨ ਤੇ ਤੇ ਮੇਰੇ ਇੱਥੇ ਕਸਟਮਰ ਬੈਠੇ ਸੀਗੇ, ਇਹ ਤੇ ਮੇਰਾ ਬ੍ਰਦਰ ਸੱਚ।
ਨਹੀਂ ਨਹੀਂ, ਵੈਸੇ ਮੈਂ ਬਣਾ ਰਿਹਾ, ਵੈਸੇ ਵੀਡੀਓ ਬਣਾ ਰਿਹਾ,
ਜੀ ਬਾਈ,
ਕੀ ਹੋਇਆ, ਤਿੰਨ ਬੰਦੇ ਆਏ, ਉਲਝਾਇਆ ਉਹਨਾਂ ਨੇ, ਹੈੱਡਫੋਨ ਲਏ ਡੇਢ ਸੌ ਦੇ,
ਵੀਡੀਓ ਬਣਾ ਰਿਹਾ।
ਜੀ ਬਾਈ,
ਫੁੱਲ ਉਲਝਾ ਲਿਆ, ਪੰਜ ਸੌ ਰੁਪਇਆ ਦੇ ਕੇ ਸਾਢੇ ਸੱਤ ਸੌ ਮਿਲਾ ਕੇ ਲੈ ਗਏ।
ਇਹ ਇੱਕ ਪੀਸ ਹੀ ਰਹਿ ਗਈ ਸੈਮਸੰਗ ਦੇ, ਡੂਅਲ ਸਿਮ ਆ, ਚਿਪ ਪੈਂਦੀ
ਠੀਕ ਹੈ ਜੀ।
ਇਦਾਂ ਦੀ ਇੱਕ ਟੋਲੀ ਆ ਤਿੰਨ ਚਾਰ ਬੰਦਿਆਂ ਦੀ, ਹਰੇਕ ਬੰਦੇ ਨੂੰ ਉਲਝਾਉਂਦੇ ਆ ਤੇ ਆਪਦਾ ਸੇਫ ਰਹੋ।
ਉਹਦੇ 'ਚ, ਇਹ ਬਾਰਾਂ ਸੌ ਰੁਪਏ
ਤੇ ਇਹ ਬਾਈ ਜਿਹੜੀ ਕੁੜੀ ਨੇ ਕੰਮ ਕੀਤਾ, ਸਾਡੀ ਫਿਲਮਾਂ ਦੇ ਵਿੱਚ ਕੰਮ ਕਰਨ ਵਾਲੀ ਆਰਟਿਸਟ ਕੁੜੀ ਹੈ ਤੇ ਬਹੁਤ ਵਧੀਆ ਕਰੈਕਟਰ ਕਰਦੀ ਸੁੱਖੀ।
ਹਾਂਜੀ,
ਤੇ ਜਿਹੜਾ ਮੁੰਡਾ ਸੀਗਾ ਉਹ ਆਪਣਾ ਭਾਣਜਾ ਅਰਮਾਨ, ਤੇ ਇਹ ਭਰਾ ਸਾਡਾ ਬਾਈ ਦੀ ਦੁਕਾਨ ਹੈ, ਇਹਦੀ ਬਾਈ ਦੀ ਅਸੀਂ ਐਡ ਵੀ ਕਰਾਂਗੇ ਦੁਬਾਰੇ ਵਧੀਆ ਤਰੀਕੇ ਨਾਲ। ਤੇ ਇਹ ਬਾਈ ਦੀ ਅਸੀਂ ਸੇਵਾ ਦਾ ਮੌਕਾ ਲਿਆ, ਬਾਈ ਨੇ ਸਾਨੂੰ ਫਿਲਮ ਕਰਨ ਦਾ ਟਾਈਮ ਦਿੱਤਾ ਇੱਥੇ ਵੀਰੇ ਨੇ, ਤੇ ਬਹੁਤ ਵਧੀਆ ਭਰਾ। ਬਾਈ ਕੀ ਨਾਂ ਨਾਂ ਬੋਲੋ ਆਪਣਾ?
ਭੁਪਿੰਦਰਪਾਲ, ਭੁਪਿੰਦਰਪਾਲ।
ਭੁਪਿੰਦਰ ਹੈ, ਭੁਪਿੰਦਰਪਾਲ ਕੋਲੇ ਬਾਈ ਜ਼ਰੂਰ ਹੈ, ਵਧੀਆ ਸਮਾਨ ਹੈ, ਬਹੁਤ ਵਧੀਆ ਮੁੰਡਾ। ਤੇ ਇਹ ਜਿਹੜੀ ਫਿਲਮ ਬਣਾਈ ਨਾ, ਇਹ ਸੱਚੀ ਵਿੱਚ ਹੋਈ ਹੈ ਗੋਂਦੇ ਨੇ ਮੰਡੀ 'ਚ। ਬੈਠੇ ਬੈਠੇ ਮੇਰੇ ਦਿਮਾਗ 'ਚ ਅੱਜ ਕੰਟੈਂਟ ਆਇਆ ਵੀ ਇਹ ਬਣਾਈਏ ਇਹ।
ਬਟਨ ਵਾਲਾ ਨਹੀਂ, ਹੋਰ ਕੋਈ ਪਿਆ।
ਤੇ ਇਹ ਬਾਈ ਜਿਹੜੇ ਲੇਡੀਜ਼ ਹੈ, ਇਹਨਾਂ ਨੇ ਛੱਡੇ ਹੁੰਦੇ ਆ ਮੁੰਡੇ ਆਪਦੇ ਹਨਾ ਚੋਰੀ ਵਾਲੇ।
ਇੱਕ ਇਹਨਾਂ ਦਾ ਹੀ ਪਿਆ ਪੀਸ ਹੀ, ਕੋਈ ਸੈਕਿੰਡ ਹੈਂਡ ਵਾਲਾ ਨਹੀਂ ਮਿਲਿਆ।
ਲੇਡੀਜ਼ ਖੁਦ ਆਉਂਦੇ ਆ ਤੁਹਾਡੇ ਵੀਰੇ, ਮੇਰੀ ਗੱਲ ਸੁਣੋ, ਹੁਣ ਲੇਡੀਜ਼ ਆ, ਹੁਣ ਤੁਹਾਡੇ ਸਾਹਮਣੇ ਮੈਂ ਕਿਹਾ ਸੀ ਫੇਸ ਕਵਰ, ਕੋਈ ਵੀ ਲੇਡੀਜ਼ ਆ, ਆਪਾਂ
ਹਾਂ ਹਾਂ
ਆ ਜਾਓ ਅੰਕਲ ਜੀ, ਆ ਜਾਓ।
ਉਹਨਾਂ ਨੂੰ ਐ ਨਹੀਂ ਕਹਿ ਸਕਦੇ ਵੀ ਤੁਸੀਂ ਫੇਸ ਕਵਰ, ਸਾਨੂੰ ਫੇਸ ਦਿਖਾਓ।
ਹਾਂ, ਨਹੀਂ ਦਿਖਾ ਸਕਦੇ, ਕਹਿ ਨਹੀਂ ਸਕਦੇ
ਉੱਥੇ ਅਗਲਾ ਆਪਣੇ ਕੰਨ ਤੇ ਮਾਰੇ ਵੀ ਤੂੰ ਸਾਡਾ ਫੇਸ ਦੇਖ ਕੇ ਕੀ ਲੈਣਾ, ਅਸੀਂ ਉੱਥੇ ਬੋਲ ਨਹੀਂ ਸਕਦੇ।
ਤੂੰ ਸਾਡੇ ਫੇਸ ਤੇ ਕੀ ਕਰਨਾ। ਜੀ ਬਾਈ।
ਕੋਈ ਵੀ ਦੁਕਾਨਦਾਰ ਆ, ਲੇਡੀਜ਼ ਨੂੰ ਐ ਨਹੀਂ ਕਹਿ ਸਕਦਾ ਵੀ ਸਾਨੂੰ ਤੁਸੀਂ ਆਪਦਾ ਫੇਸ ਦਿਖਾਓ।
ਹੂੰ,
ਆਹ ਚੱਕਰ ਹੁੰਦਾ, ਹੋਰ ਕੋਈ ਗੱਲ ਨਹੀਂ। ਦੇਖੋ, ਜੇ ਆਪਾਂ ਕਹਿੰਦੇ ਆ, ਕੁਝ ਵੀ ਕਹਿੰਦੇ ਆ, ਤਾਂ ਉੱਥੇ ਆਪਣੇ ਤੇ ਕਾਰਵਾਈ ਹੋ ਸਕਦੀ, ਇਸ ਲਈ ਅਸੀਂ ਮਜਬੂਰ ਆ।
ਕਾਰਵਾਈ ਹੋ ਸਕਦੀ ਹੈ ਕਿਉਂਕਿ ਕੁੜੀ ਹੁਣ ਅੱਜ ਕੈਮਰਾ ਲੱਗਿਆ ਜੀ, ਕੋਈ ਕੁੜੀ ਨੂੰ ਇਹ ਹੁੰਦਾ ਕਹਿੰਦੇ ਵੀ ਫੇਸ ਤੇ ਕਵਰ ਦਿਖਾਓ, ਕਵਰ ਕਰੋ ਹਨਾ, ਫਿਰ ਕੱਢੋ ਫੇਸ ਥੋੜਾ ਕੀ ਹੈ।
ਹਾਂ, ਬਦਤਮੀਜ਼ੀ ਕਰਦੇ ਆ।
ਅਗਲੀ ਕਹਿੰਦੇ ਸਾਨੂੰ ਪਤਾ ਨਹੀਂ ਬਦਤਮੀਜ਼ੀ ਕਰਦੇ ਆ, ਸਾਨੂੰ ਛੇੜਖਾਨੀ ਕਰਦੇ ਆ।
ਹਾਂ,
ਸੋ ਇਹ ਬਾਈ ਕੁੜੀ ਨੇ ਸੁਨੇਹਾ ਦਿੱਤਾ ਵੀ ਕਦੇ ਵੀ ਦੁਕਾਨ ਤੋਂ ਆਉਣ ਤੋਂ ਪਹਿਲਾਂ ਕੁੜੀ ਨੂੰ ਇਹ ਕਹਿਣਾ ਭਾਈ ਆਪਦਾ ਬਾਹਰੋਂ, ਭੈਣ ਜੀ ਤੂੰ ਸਾਡੀ ਭੈਣ ਹੈ, ਮੂੰਹ ਤੋਂ ਕੱਪੜਾ ਲਾ ਕੇ ਆ, ਫਿਰ ਅਸੀਂ ਤੈਨੂੰ ਚੀਜ਼ ਦੇਵਾਂਗੇ, ਠੀਕ ਹੈ।
ਕੱਪੜਾ ਲਾ ਕੇ ਆਓ। ਹਾਂ,
ਕੈਮਰਾ ਤੁਸੀਂ ਦੁਕਾਨ ਤੇ ਲਾ ਕੇ ਰੱਖੋ, ਕੱਲ੍ਹ ਨੂੰ ਇਹਨਾਂ ਕੁੜੀ ਤੁਹਾਡੇ ਤੇ ਇਲਜ਼ਾਮ ਲਾ ਦੇ। ਹੋਈ ਹੈ ਬਾਈ ਕਦੇ ਕਿਸੇ ਨਾਲ ਦੁਕਾਨਦਾਰ ਨਾਲ?
ਬਥੇਰੇ ਨਾਲ ਹੋਈ ਜਾਂਦੀ ਹੈ ਵੀਰੇ।
ਠੀਕ ਹੈ ਜੀ।
ਦੇਖੋ, ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਕੀ ਕੁਛ ਚੱਲਿਆ ਪਿਆ, ਠੀਕ ਆ ਉੱਥੇ।
ਹੂੰ ਸੁਖੀ, ਤੁਸੀਂ ਆਉਂਦੇ ਹੋ ਬਾਈ ਮਾਨਸਾ ਤੋਂ, ਤੁਸੀਂ ਆਰਟਿਸਟ ਹੋ ਵਧੀਆ, ਤੁਸੀਂ ਦੇਖਿਆ ਕਦੇ ਵੀ ਤੁਹਾਡੇ ਏਰੀਏ 'ਚ ਆਏ ਹੋਇਆ ਹੋਵੇ ਕੁੜੀ ਦੇ ਕੰਨ ਤੇ ਫੋਨ ਲੱਗਿਆ ਤੇ ਕੋਈ ਫੋਨ ਲੱਗੇ ਭੱਜ ਗਿਆ ਹੋਵੇ?
ਹਾਂਜੀ, ਬਾਜ਼ਾਰ 'ਚ ਜਾਂਦੀਆਂ ਕੁੜੀਆਂ ਕਈ ਵਾਰ ਲੰਘਦੀਆਂ, ਪੜ੍ਹਨ ਵਾਲੀਆਂ ਕੁੜੀਆਂ ਹੁੰਦੀਆਂ ਨੇ, ਕਈ ਵਾਰ ਕੋਈ ਲੇਡੀਜ਼ ਹੁੰਦੀ ਆ, ਗੱਲ ਕਰਦੀ ਹੁੰਦੀ ਆ, ਬਸ ਐਂ ਮੋਟਰਸਾਈਕਲ ਤੇ ਆਉਂਦੇ ਆ, ਖੋਹ ਕੇ ਪਾਰ ਜਾਂਦੇ ਆ ਜੀ ਫੋਨ।
ਹੂੰ ਹੂੰ
ਚੈਨ ਚੂਨ ਵਾਧੂ ਕੁਛ ਪੱਟਦੇ ਆ ਜੀ ਜਿਹੜੇ ਚੋਰ ਹੁੰਦੇ ਆ।
ਠੀਕ ਹੈ।
ਹਾਂਜੀ।
ਤੇ ਇਹ ਬਾਈ ਬਹੁਤ ਵਧੀਆ ਤਰੀਕੇ ਨਾਲ ਅਸੀਂ ਲੋਕਾਂ ਨੂੰ ਸਮਝਾਇਆ, ਜਿਨ੍ਹਾਂ ਨੂੰ ਵਧੀਆ ਨਹੀਂ ਲੱਗਦਾ ਸਾਨੂੰ ਸਬਸਕ੍ਰਾਈਬਰ ਨਾ ਕਰੋ, ਅਨਫੋਲੋ ਕਰ ਦਿਓ। ਇਹ ਗਾਲਾਂ ਕੱਢਣ ਦੀ ਲੋੜ ਨਹੀਂ, ਵੀਡੀਓ ਨੂੰ ਪੂਰੀ ਨੂੰ ਦੇਖਿਓ, ਸਾਡੀ ਵੀਡੀਓ 'ਚ ਮੈਸੇਜ ਦਿੱਤਾ ਹੋਇਆ, ਕੋਈ ਅਸੀਂ ਮਤਲਬ ਕਿਸੇ ਤੇ ਲਾ ਕੇ ਨਹੀਂ ਵੀਡੀਓ ਬਣਾਈ। ਇਹ ਜੇ ਕੋਈ ਵੀ ਇਹਨਾਂ ਤੇ ਉਂਗਲ ਕਰਦਾ ਹੈ ਆਰਟਿਸਟ ਤੇ, ਬਾਈ ਤੇ ਜਾਂ ਮੇਰੇ ਭਾਣਜੇ ਤੇ, ਤਾਂ ਉਹਦਾ ਜ਼ਿੰਮੇਦਾਰ ਮੈਂ ਹੈ। ਤੁਸੀਂ ਮੇਰੇ ਨਾਲ ਪਹਿਲਾਂ ਗੱਲ ਕਰਨੀ ਹੈ ਵੀ ਬਾਈ ਵੀਡੀਓ ਕਿਸ ਮਕਸਦ ਲਈ ਬਣਾਈ ਹੈ, ਇਹਦਾ ਮਤਲਬ ਕੀ ਸੁਨੇਹਾ ਹੈ।
ਇਹਦੇ 'ਚ ਪਹਿਲੀ ਗੱਲ ਹੈ, ਕੋਈ ਵੱਡੀ ਗੱਲ ਹੈ ਨਹੀਂ, ਹਨਾ ਬਾਈ?
ਸਹੀ ਹੈ ਵੀਰੇ।
ਹਾਂ, ਸੁਨੇਹਾ ਦਿੱਤਾ ਸੀ।
ਇੱਕ ਗੱਲ ਹੋਰ ਆ ਵੀ ਸਾਰੀਆਂ ਕੁੜੀਆਂ ਕੋਲੇ ਪਰਸ ਹੁੰਦਾ ਤੇ ਆਪਣਾ ਫੋਨ ਪਰਸ 'ਚ ਰੱਖਿਆ ਕਰੋ ਵੀ ਹੱਥ 'ਚ ਫੜੇ ਨਾਲ ਕੁਝ ਨਹੀਂ ਹੁੰਦਾ।
ਹਾਂ। ਹਾਂ, ਬਸ।
ਠੀਕ ਹੈ, ਫੋਨ ਨੂੰ ਪਰਸ 'ਚ ਰੱਖੋ।
ਹਾਂਜੀ।
ਸਾਡੇ ਕੋਲ ਵੀ ਮਹਿੰਗੇ ਮਹਿੰਗੇ ਫੋਨ ਆ, ਬਾਈ ਕੋਲ ਆਈ ਚੌਦਾਂ ਪ੍ਰੋ ਲਈ ਫਿਰਦਾ ਬਾਈ, ਮੇਰੇ ਕੋਲ ਸੈਮਸੰਗ ਦਾ ਹੈਗਾ।
ਮੈਨੂੰ ਤਾਂ ਬਾਈ ਇਹ ਲੱਗਦਾ ਕੁੜੀਆਂ ਨੂੰ ਆਉਣ ਵਾਲੇ, ਹਾਂ,
ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਦੇ ਫੋਨ ਆ ਸਾਡੀਆਂ ਜੇਬਾਂ 'ਚ,
ਮੈਨੂੰ ਤਾਂ ਇਹ ਲੱਗਦਾ ਕੁੜੀਆਂ ਨੂੰ ਆਉਣ ਵਾਲੇ ਸਮੇਂ 'ਚ ਬਾਈ ਯਾਰ ਕੀ ਹੈ, ਹਥਿਆਰ ਰੱਖਣੇ ਪੈਣਗੇ।
ਸਾਡੀਆਂ ਜੇਬਾਂ 'ਚ ਹੁੰਦੇ ਆ।
ਹਾਂ।
ਪਰ ਕੁੜੀਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਵੀ ਆਪਦਾ ਫੋਨ ਆਪਦੇ ਪਰਸ 'ਚ ਜਾਂ ਆਪਦੀ ਜੇਬ 'ਚ ਰੱਖੋ, ਹੱਥ 'ਚ ਫੜੇ ਨਾਲ ਕੁਝ ਨਹੀਂ ਹੁੰਦਾ।
ਹਾਂਜੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ।